ਮਾਂ ਪੁੱਤ ਦਾ ਵਿਛੋੜਾ ਜਦ ਪੈ ਜਾਂਦਾ ਹੈ, ਮਾਂ ਸਿਸਕੀਆਂ ਲੈ ਲੈ ਰੋਂਦੀ ਹੈ ਤੇ ਪੁੱਤ ਲੁਕ ਲੁਕ ਰੋਂਦਾ ਹੈ। ਭੈਣ ਭਰਾ ਦਾ ਵਿਛੋੜਾ, ਭੈਣ ਭਰਾ ਦਾ ਵਿਛੋੜਾ ਬੜਾ ਬੁਰਾ ਹੁੰਦਾ ਹੈ। ਇਹ ਇੱਕ ਹੀ ਰਿਸ਼ਤਾ ਹੈ ਜੋ ਆਂਦਰਾਂ ਤੋਂ ਜੁੜਿਆ ਹੁੰਦਾ ਹੈ। ਜਿੱਥੇ ਪਤੀ ਪਤਨੀ ਦਾ ਵਿਛੋੜਾ ਪੈ ਜਾਂਦਾ ਹੈ, ਸੁਪਨੇ ਸਾਰੇ ਜ਼ਿੰਦਗੀ ਦੇ ਮਰ ਜਾਂਦੇ ਨੇ, ਘਰ ਉਹ ਕਈ ਸਾਲ ਪਿੱਛੇ ਰਹਿ ਜਾਂਦਾ ਹੈ। ਸੱਚੇ ਪਿਆਰ ਦੇ ਬਣੇ ਰਿਸ਼ਤੇ ਵਿੱਚ, ਸੱਚੇ ਪਿਆਰ ਦੇ ਬਣੇ ਰਿਸ਼ਤੇ ਵਿੱਚ ਵਿਛੋੜਾ ਜਦੋਂ ਆਉਂਦਾ ਹੈ, ਦਿਨ ਔਖਾ ਲੰਘਦਾ ਹੈ ਤੇ ਰਾਤਾਂ ਨੂੰ ਰੋਣਾ ਆਉਂਦਾ ਹੈ। ਵਿਛੋੜਾ, ਵਿਛੋੜਾ ਕਿਸੇ ਦਾ ਕਦੇ ਨਾ ਪਾਈ ਰੱਬਾ, ਜੇ ਪਾਉਣਾ ਹੈ ਤਾਂ ਫਿਰ ਰਿਸ਼ਤਾ ਹੀ ਨਾ ਬਣਾਈ ਰੱਬਾ। ਵਿਛੋੜਾ ਮੌਤ ਤੋਂ ਭੈੜਾ ਬਣ ਜਾਂਦਾ ਹੈ, ਇਸ ਲਈ ਸੱਚੇ ਬਣੇ ਰਿਸ਼ਤਿਆਂ ਵਿੱਚ ਮੌਤ ਤੋਂ ਪਹਿਲਾਂ ਨਾ ਵਿਛੋੜਾ ਪਾਈ ਰੱਬਾ, ਮੌਤ ਤੋਂ ਪਹਿਲਾਂ ਨਾ ਵਿਛੋੜਾ ਪਾਈ ਰੱਬਾ।